ਘਰ ਝਾੜੂ ਲਾਉਂਦੇ ਹੋ, ਲੋਕੀ ਸੜਕਾਂ ਤੇ ਝਾੜੂ ਲਾਉਂਦੇ ਆ। ਸਿੱਖ ਭਾਂਡੇ ਮਾਂਜੀ ਜਾਂਦੇ ਆ, ਲੋਕੀ ਤਾਂ ਰੈਸਟੋਰੈਂਟ ਵਿੱਚ ਭਾਂਡੇ ਮਾਂਜਦੇ ਆ। ਵੇਖੋ ਸੇਵਾ ਸਾਚੀ, ਬਾਕੀ ਸਭ ਝੂਠ ਹੈ, ਨਾਮ ਸੱਚ ਹੈ। ਪਿਆਰਿਓ, ਸੇਵਾ ਕੇਵਲ ਫਿਜ਼ੀਕਲ ਵਰਕ ਨਹੀਂ। ਮੈਂ ਥੋੜੇ ਸ਼ਬਦ ਵਰਤਾਂ, ਸੇਵਾ ਸਰੀਰਕ ਕਰਮ ਨਹੀਂ ਕੇਵਲ। ਮੈਂ ਝਾੜੂ ਲਾ ਲਿਆ, ਭਾਂਡੇ ਮਾਂਜ ਲਿਆ, ਮੈਂ ਆਹ ਨਹੀਂ। ਪਿਆਰਿਓ, ਸਰੀਰਕ ਕਰਮ ਕਰਨ ਤੱਕ ਸੀਮਤ ਰਹਾਂਗੇ। ਆਹ ਸਰੀਰਕ ਕਰਮ ਬਾਹਰ ਵੀ ਨੇ। ਹੁਣ ਕਈ ਵਾਰੀ ਸਾਡੇ ਲੋਕ ਕਹਿਣ ਵੀ ਲੱਗ ਪੈਂਦੇ ਆ ਨਾ ਜੀ, ਗੁਰੂ ਘਰ ਝਾੜੂ ਲਾਉਂਦੇ ਹੋ, ਲੋਕੀ ਸੜਕਾਂ ਤੇ ਝਾੜੂ ਲਾਉਂਦੇ ਆ, ਸਿੱਖ ਭਾਂਡੇ ਮਾਂਜੀ ਜਾਂਦੇ ਆ, ਲੋਕੀ ਤਾਂ ਰੈਸਟੋਰੈਂਟ ਵਿੱਚ ਭਾਂਡੇ ਮਾਂਜਦੇ ਆ। ਵੇਖੋ ਕਿਹੋ ਜਿਹੀਆਂ ਕੱਢਦੇ ਨੇ ਤਰਕ ਜਿਹਾ। ਤੁਸੀਂ ਜੋੜੇ ਝਾੜਦੇ ਹੋ, ਲੋਕੀ ਤਾਂ ਬਾਹਰ ਏਡੇ ਏਡੇ ਸਟੋਰ ਨੇ ਜੁੱਤੀਆਂ ਦੇ। ਮੈਂ ਇੱਕ ਬੇਨਤੀ ਕਰਾਂ, ਕਰਮ ਦੋਨਾਂ ਦੇ ਇੱਕੋ ਜਿਹੇ ਨੇ। ਸੜਕ ਤੇ ਵੀ ਝਾੜੂ ਲੱਗ ਰਿਹਾ ਗੁਰੂ ਕੋਲ ਵੀ, ਭਾਂਡੇ ਗੁਰਦੁਆਰੇ ਵੀ ਧੁੱਪ ਰਹੇ ਆ, ਭਾਂਡੇ ਬਾਹਰ ਵੀ। ਬਾਹਰ ਕੇਵਲ ਸਰੀਰਕ ਕਰਮ ਹੈ, ਸਿਰਫ ਸਰੀਰਕ ਕਰਮ ਹੈ, ਉਹਦੇ ਬਦਲੇ ਪੈਸਾ ਮਿਲਣਾ ਹੈ। ਪਰ ਇਹ ਕੇਵਲ ਸਰੀਰਕ ਕਰਮ ਨਹੀਂ, ਇਹਦੇ ਵਿੱਚੋਂ ਰੂਹਾਨੀਅਤ ਦਾ ਆਚਰਣ ਨਿਕਲਦਾ ਹੈ। ਫਿਰ ਅੱਜ ਸੁਣੋ, ਇਹ ਸਰੀਰਕ ਕਰਮ ਨਹੀਂ ਕੇਵਲ। ਸੱਤਵੀਂ ਪੌੜੀ ਆਸਾ ਕੀ ਵਾਰ ਦੀ, ਇਹ ਸਰੀਰਕ ਕਰਮ ਦੇ ਨਾਲ ਨਾਲ ਇਹ ਰੂਹਾਨੀਅਤ ਦਾ ਆਚਰਣ ਹੈ। ਸੇਵ ਕੀਤੀ ਸੰਤੋਖੀਈਂ ਜਿਨ੍ਹੀ ਸਚੋ ਸਚ ਧਿਆਇਆ, onHee mandai pair na rakhi-o kar sukarit Dharam kamaa-i-aa। onHee dunee-aa torhay banDhnaa ann paanee ਥੋੜਾ ਖਾਇਆ। ਤੂੰ।